ਇਹ ਗੱਲ ਅੱਜ ਤੋਂ ਕਈ ਵਰ੍ਹੇ ਪਹਿਲਾਂ ਦੀ ਹੈ। ਉਦੋਂ ਮੈਂ ਆਪਣੀ ਸਕਾਰਪੀਓ ਗੱਡੀ ਨੂੰ ਟੈਕਸੀ ਚਲਾਉਂਦਾ ਸੀ। ਨਵੀਂ ਗੱਡੀ, ਨਵਾਂ ਕੰਮ, ਮੈਨੂੰ ਚਾਅ ਵੀ ਸੀ ਤੇ ਥੋੜ੍ਹਾ ਡਰ ਵੀ ਲੱਗਦਾ ਸੀ ਕਿ ਘਰੋਂ ਬਾਹਰ ਅੰਦਰ ਵੀ ਰਹਿਣਾ ਪੈਣਾ। ਚਲੋ, ਕੰਮ ਤਾਂ ਕੋਈ ਵੀ ਔਖਾ ਸੌਖਾ ਹੁੰਦਾ ਹੀ ਹੈ, ਕਰਨਾ ਹੀ ਪੈਂਦਾ ਹੈ। ਨਵਾਂ ਕੰਮ ਹੋਣ ਕਰਕੇ ਗੇੜਾ ਘੱਟ ਹੀ ਮਿਲਦਾ ਸੀ। ਫਿਰ ਕਿਸੇ ਮਿੱਤਰ ਨੇ ਦੱਸਿਆ ਕਿ ਕਿਸੇ ਟੈਕਸੀ ਸਟੈਂਡ ਨਾਲ ਗੱਲ ਕਰਨੀ ਪੈਣੀ ਹੈ। ਮੈਂ ਕਈ ਟੈਕਸੀ ਸਟੈਂਡਾਂ ਤੇ ਗੱਲ ਕੀਤੀ, ਪਰ ਕਿਸੇ ਨੇ ਕੋਈ ਰਾਹ ਨਾ ਦਿੱਤਾ। ਕਮਿਸ਼ਨ ਹੀ ਬਹੁਤ ਮੰਗੀ ਜਾਣ। ਹਾਂ, ਇੱਕ ਨੇ ਨੰਬਰ ਲੈ ਲਿਆ, ਕਹਿੰਦਾ, ਬਾਈ ਪੱਕਾ ਨਹੀਂ, ਕਿਤੇ ਅੜੇ ਥੋੜ੍ਹੇ ਗੇੜਾ ਲਵਾ ਦਿਆ ਕਰੂੰ। ਮਹੀਨੇ ਕੁ ਬਾਅਦ ਉਹਦਾ ਫੋਨ ਆਇਆ। ਮਨਾਲੀ ਟ੍ਰਿਪ ਦਾ ਗੇੜਾ ਸੀ, 6 ਦਿਨ ਦਾ। ਕਿਸੇ ਡਾਕਟਰ ਨੇ ਆਪਣੀ ਫੈਮਿਲੀ ਨਾਲ ਜਾਣਾ ਸੀ। ਰੁਪਈਏ ਵਧੀਆ ਬਚਣੇ ਸੀ ਤੇ ਮੈਂ ਹਾਂ ਕਰ ਦਿੱਤੀ। ਜੂਨ ਦਾ ਮਹੀਨਾ ਹੋਣ ਕਰਕੇ ਮਨਾਲੀ ਕਾਫੀ ਭੀੜ ਸੀ, ਪਰ ਡਾਕਟਰ ਸਾਹਿਬ ਨੇ ਹੋਟਲ ਵਗੈਰਾ ਪਹਿਲਾਂ ਹੀ ਬੁੱਕ ਕਰਵਾਇਆ ਹੋਇਆ ਸੀ। ਪਰਿਵਾਰ ਵਧੀਆ ਸੀ। ਮੈਡਮ ਤੇ ਦੋਵੇਂ ਬੱਚੇ ਕਾਫੀ ਹਸਮੁਖ ਸਨ। ਕੁੜੀ ਵੱਡੀ ਸੀ, 10 ਕੁ ਸਾਲ ਦੀ, ਤੇ ਮੁੰਡਾ 5 ਕੁ ਸਾਲ ਦਾ ਹੋਣਾ। ਮੇਰੇ ਨਾਲ ਵਧੀਆ ਘੁਲ ਮਿਲ ਗਏ। ਮੈਨੂੰ ਬੱਚੇ ਅੰਕਲ ਜੀ ਕਹਿੰਦੇ ਸੀ ਤੇ ਮੈਡਮ ਭਾਜੀ ਕਹਿੰਦੀ ਸੀ। ਡਾਕਟਰ ਸਾਹਿਬ ਥੋੜ੍ਹਾ ਘੱਟ ਬੋਲਦੇ ਸੀ, ਜਿਵੇਂ ਕਿਸੇ ਡੂੰਘੀ ਸੋਚ ਵਿੱਚ ਡੁੱਬੇ ਹੋਣ। ਹੋਟਲ ਪਹੁੰਚ ਕੇ ਡਾਕਟਰ ਸਾਹਿਬ ਕਹਿੰਦੇ, ਸਮਾਨ ਕਮਰੇ 'ਚ ਰਖਾ ਤੇ ਫਿਰ ਆਪਾਂ ਨੇ ਕਿਸੇ ਨੂੰ ਮਿਲਣ ਜਾਣਾ, ਆਹ ਥੋੜ੍ਹੀ ਦੂਰ ਹੀ ਹੈ। ਠੀਕ ਹੈ ਜੀ। ਮੈਂ ਤੇ ਡਾਕਟਰ ਜਦੋਂ ਜਾ ਰਹੇ ਸੀ ਤਾਂ ਰਾਹ ਵਿੱਚੋਂ ਡਾਕਟਰ ਨੇ ਇੱਕ ਸ਼ਰਾਬ ਦੀ ਬੋਤਲ ਤੇ ਖਾਰੇ ਦੀਆਂ ਕੁਝ ਬੋਤਲਾਂ ਵਗੈਰਾ ਲੈ ਲਈਆਂ। ਇੱਕ ਹੋਟਲ ਦੇ ਬਾਹਰ ਮੈਨੂੰ ਰੁਕਣ ਲਈ ਕਿਹਾ ਤੇ ਆਪ ਡਾਕਟਰ ਅੰਦਰ ਚਲੇ ਗਿਆ। ਕਾਫੀ ਟਾਈਮ ਹੋ ਗਿਆ, ਹਨੇਰਾ ਵੀ ਬਹੁਤ ਹੋ ਗਿਆ ਤੇ ਮੈਨੂੰ ਭੁੱਖ ਵੀ ਬਹੁਤ ਲੱਗੀ ਹੋਈ ਸੀ। ਮੈਂ ਸੋਚਿਆ, ਚੱਲ ਹੋਟਲ 'ਚ ਜਾ ਕੇ ਦੇਖਦੇ ਹਾਂ, ਨਾਲੇ ਕੁਝ ਖਾ ਪੀ ਲੈਂਦੇ ਹਾਂ। ਜਦ ਮੈਂ ਹੋਟਲ ਦੇ ਅੰਦਰ ਗਿਆ ਤਾਂ ਸਾਹਮਣੇ ਡਾਕਟਰ ਸਾਹਿਬ ਕਿਸੇ ਕੁੜੀ ਨਾਲ ਬੈਠੇ ਪੈਗ ਲਗਾ ਰਹੇ ਸੀ। ਬੱਸ ਚੱਲਦੇ ਆਂ, ਤੂੰ ਗੱਡੀ ਕੋਲ ਚੱਲ। ਠੀਕ ਆ ਜੀ। ਹੁਣ ਰਸਤੇ ਵਿੱਚ ਮੈਂ ਸੋਚ ਰਿਹਾ ਸੀ ਕਿ ਡਾਕਟਰ ਕੁਝ ਦੱਸੇਗਾ, ਪਰ ਉਹ ਚੁੱਪ ਹੀ ਰਿਹਾ। ਮੈਂ ਡਾਕਟਰ ਨੂੰ ਹੋਟਲ ਛੱਡ ਕੇ ਕੁਝ ਖਾਣ ਲਈ ਢਾਬੇ ਤੇ ਗਿਆ ਤਾਂ ਕੀ ਦੇਖਿਆ, ਉੱਥੇ ਮੈਡਮ ਕਿਸੇ ਹੋਰ ਨਾਲ ਬੈਠੀ ਰੋਟੀ ਖਾ ਰਹੀ ਸੀ ਤੇ ਹੱਸ ਰਹੀ ਸੀ। ਮੈਂ ਹੈਰਾਨ ਸੀ ਕਿ ਇਹ ਕੀ ਹੋ ਰਿਹਾ ਹੈ। ਮੈਡਮ ਨੇ ਮੈਨੂੰ ਦੇਖ ਲਿਆ, ਪਰ ਕੁਝ ਬੋਲੀ ਨਹੀਂ। ਮੈਂ ਕਿਹਾ, ਮੈਂ ਰੋਟੀ ਖਾ ਕੇ ਆਪਣੇ ਕਮਰੇ ਚਲਾ ਗਿਆ। ਅਗਲੇ ਦਿਨ ਫੇਰ ਡਾਕਟਰ ਮੈਨੂੰ ਉਸੇ ਹੋਟਲ ਵਿੱਚ ਲੈ ਗਿਆ ਤੇ ਉਹ ਕੁੜੀ ਵੀ ਉੱਥੇ ਹੀ ਸੀ। ਡਾਕਟਰ ਨੇ ਮੈਨੂੰ ਕਿਹਾ, ਤੂੰ ਮੈਨੂੰ ਛੱਡ ਕੇ ਮੁੜ ਜਾਵੀਂ, ਅੱਜ ਮੈਂ ਇੱਥੇ ਹੀ ਰਹਿਣਾ। ਆਪਣੇ ਹੋਟਲ ਪਹੁੰਚ ਕੇ ਮੈਂ ਸੋਚਿਆ ਮੈਡਮ ਨੂੰ ਦੱਸ ਦੇਵਾਂ, ਪਰ ਉਹਨਾਂ ਦੇ ਰੂਮ ਨੂੰ ਲੌਕ ਲੱਗਾ ਹੋਇਆ ਸੀ। ਮੈਂ ਆਪਣੇ ਕਮਰੇ 'ਚ ਆ ਗਿਆ। ਮੈਨੂੰ ਬਹੁਤ ਦੇਰ ਤੱਕ ਨੀਂਦ ਨਾ ਆਈ। ਕਿਤੇ ਤੜਕੇ ਜਾ ਕੇ ਅੱਖ ਲੱਗੀ। ਅਗਲੇ ਦਿਨ ਮੈਨੂੰ ਨਾ ਡਾਕਟਰ ਮਿਲਿਆ, ਨਾ ਮੈਡਮ, ਨਾ ਕਿਤੇ ਬੱਚੇ ਦਿਖੇ। ਮੈਂ ਘਬਰਾ ਗਿਆ ਕਿ ਇਹ ਕੀ ਹੋ ਰਿਹਾ ਹੈ। ਮੈਂ ਡਾਕਟਰ ਸਾਹਿਬ ਨੂੰ ਫੋਨ ਕੀਤਾ ਤਾਂ ਉਹ ਬੰਦ ਆਈ ਜਾਵੇ। ਹੁਣ ਕੀ ਕਰਾਂ? ਸਟੈਂਡ ਵਾਲੇ ਨੂੰ ਫੋਨ ਕੀਤਾ, ਉਹ ਕਹਿੰਦਾ, ਤੂੰ ਘਬਰਾ ਨਾ, ਇੱਥੇ ਹੀ ਹੋਣੇ ਨੇ, ਇਹ ਅਮੀਰਾਂ ਦੇ ਚੋਜ ਨੇ, ਸ਼ਾਮ ਤੱਕ ਆ ਜਾਣਗੇ, ਟੈਨਸ਼ਨ ਨਾ ਲੈ। ਸ਼ਾਮ ਨੂੰ ਹੋਟਲ ਵਿੱਚ ਮੈਨੇਜਰ ਕਹਿੰਦਾ, ਬਈ ਜੇ ਤੂੰ ਰਹਿਣਾ ਹੈ ਤਾਂ ਰੈਂਟ ਦੇਣਾ ਪਊ। ਉਹ ਡਾਕਟਰ ਸਾਹਿਬ ਤਾਂ ਚੈੱਕ ਆਊਟ ਕਰ ਗਏ ਹੈ। ਉਹ ਕਿੱਥੇ ਚਲੇ ਗਏ ਸਾਨੂੰ ਕੀ ਪਤਾ ਹੈ, ਉਹ ਤਾਂ ਸਾਰਾ ਸਮਾਨ ਵੀ ਲੈ ਗਏ। ਕਮਾਲ ਹੈ ਯਾਰ, ਪਰ ਮੈਨੂੰ ਤਾਂ ਦੱਸਿਆ ਤੱਕ ਨਹੀਂ। ਮੈਂ ਉਹ ਦੂਜੇ ਹੋਟਲ ਜਿੱਥੇ ਡਾਕਟਰ ਜਾਂਦਾ ਸੀ ਉੱਥੇ ਹੀ ਪਤਾ ਕੀਤਾ, ਉਹ ਉੱਥੇ ਵੀ ਨਹੀਂ ਸੀ। ਮੈਂ ਸਟੈਂਡ ਵਾਲੇ ਨੂੰ ਸਾਰਾ ਕੁਝ ਦੱਸਿਆ। ਉਹ ਕਹਿੰਦਾ, ਯਾਰ ਮੈਂ ਹੁਣ ਕੀ ਕਰ ਸਕਦਾ, ਪਹਿਲਾਂ ਤਾਂ ਕਦੇ ਇਹ ਕੁਝ ਹੋਇਆ ਨਹੀਂ, ਮੇਰੇ ਬਾਕੀ ਪੈਸੇ ਕੌਣ ਦੇਊ? ਲੈ ਮੈਨੂੰ ਕੀ ਪਤਾ ਹੈ, ਮੈਂ ਤਾਂ ਯਾਰ ਤੈਨੂੰ ਗੇੜਾ ਦਿੱਤਾ ਸੀ। ਹਾਨੀ ਹਾਰ ਨੂੰ ਮੈਂ ਇਕੱਲਾ ਹੀ ਮੁੜ ਆਇਆ ਤੇ ਸਿੱਧਾ ਡਾਕਟਰ ਦੇ ਘਰੇ ਗਿਆ, ਪਰ ਉੱਥੇ ਵੀ ਲੌਕ ਲੱਗਿਆ ਹੋਇਆ ਸੀ। ਕਈ ਦਿਨਾਂ ਬਾਅਦ ਅੱਜ ਲੌਕ ਖੁੱਲ੍ਹਾ ਮਿਲਿਆ। ਮੈਂ ਬੈਲ ਵਜਾਈ ਤਾਂ ਅੰਦਰੋਂ ਉਹੀ ਮੁੰਡਾ ਜੋ ਮੈਡਮ ਨਾਲ ਮੈਂ ਉੱਥੇ ਰੋਟੀ ਖਾਂਦਾ ਦੇਖਿਆ ਸੀ, ਬਾਹਰ ਆਇਆ। ਹਾਂਜੀ ਜੀ, ਮੈਂ ਡਾਕਟਰ ਸਾਹਿਬ ਨੂੰ ਮਿਲਣਾ ਹੈ। ਕਿਹੜਾ ਡਾਕਟਰ? ਜੀ ਇੱਥੇ ਰਹਿੰਦੇ ਸੀ ਉਹ। ਉਹ ਤਾਂ ਇਹ ਕੋਠੀ ਵੇਚ ਗਏ। ਜੀ ਹੁਣ ਕਿੱਥੇ ਰਹਿੰਦੇ ਐ? ਪਤਾ ਨਹੀਂ। ਇਸ ਵਾਰਤਾਲਾਪ ਦੌਰਾਨ ਮੈਨੂੰ ਅੰਦਰ ਉਹ ਕੁੜੀ ਵੀ ਦਿਖੀ ਜਿਹੜੀ ਡਾਕਟਰ ਸਾਹਿਬ ਨਾਲ ਪੈਗ ਲਾਉਂਦੀ ਸੀ। ਮੈਂ ਮੁੜਨ ਲੱਗੇ ਨੇ ਪੁੱਛਿਆ, ਬਾਈ ਉਹ ਮੈਡਮ ਅੰਦਰ? ਉਹ ਤਾਂ ਮੇਰੀ ਵਾਈਫ ਹੈ। ਅਗਲੇ ਦਿਨ ਅਖਬਾਰ ਦੀ ਹੈੱਡਲਾਈਨ ਪੜ੍ਹਦੇ ਸਾਰ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇੱਕ ਮਸ਼ਹੂਰ ਡਾਕਟਰ ਤੇ ਉਸ ਦਾ ਪਰਿਵਾਰ ਭੇਤ ਭਰੀ ਹਾਲਤ ਵਿੱਚ ਲਾਪਤਾ। ਇਹ ਕਹਾਣੀ ਤੁਹਾਨੂੰ ਜ਼ਰੂਰ ਹੈਰਾਨ ਕਰਨ ਵਾਲੀ ਲੱਗਦੀ ਹੋਣੀ ਹੈ। ਬਿਲਕੁਲ ਸੱਚੀ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।